ਚੰਗਾ ਦਾਦੀ, ਮੈਂ ਚੱਲਦਾ।
ਨਾ ਪੁੱਤ, ਤੂੰ ਕਿੱਥੇ ਚੱਲਾਂ?
ਅਸੀਂ ਸਾਰੇ ਦੋਸਤ ਇਕੱਠੇ ਹੋ ਕੇ Anandpur sahib ਹੋਲੇ ਮਹੱਲੇ ਤੇ ਜਾ ਰਹੇ ਹਾਂ।
ਇਹ ਤਾਂ ਬਹੁਤ ਚੰਗੀ ਗੱਲ ਹੈ ਪੁੱਤ, ਗੁਰੂ ਘਰੇ ਜਾਣਾ ਚਾਹੀਦਾ। ਤਿਆਰੀ ਤਾਂ ਕਰ ਲਈ ਆ ਨਾ ਸਾਰੇ ਕੱਪੜੇ?
ਉਹ ਹਾਂ ਹਾਂ ਦਾਦੀ, ਸਭ ਤਿਆਰੀ ਆ ਸਾਡੀ। ਬੁਲਟ ਦਾ ਸਲੈਂਸਰ ਲਹਾਤਾ, ਪਟਾਕੇ ਮਾਰਦੇ ਜਾਵਾਂਗੇ। ਟਰੈਕਟਰਾਂ ਤੇ ਪੂਰਾ ਡੀਜੇ ਸਿਸਟਮ ਲਾਇਆ ਆ, ਪੂਰਾ ਖੋਰੂ ਪਾਉਂਦੇ ਜਾਵਾਂਗੇ।
ਵਾਹ ਪੁੱਤ, ਬੜੀ ਤਿਆਰੀ ਕੀਤੀ ਆ। ਅਸੀਂ ਗੁਰੂ ਘਰੇ ਚੱਲੇ ਆ, ਕਿਸੇ ਸੈਰ ਸਪਾਟੇ ਤੇ ਨਹੀਂ ਜਾ ਰਹੇ। ਗੁਰੂ ਘਰ ਜਾਣ ਲਈ ਸ਼ਰਧਾ ਦੀ ਲੋੜ ਹੁੰਦੀ ਹੈ, ਨਾ ਕਿ ਹੁੱਲੜਬਾਜ਼ੀ ਦੀ। ਨਾਲੇ ਏਦਾਂ ਕਰਕੇ ਲੋਕਾਂ ਨੂੰ ਕੀ ਦੱਸਣਾ ਚਾਹੁੰਦੇ ਆ ਪੁੱਤ? ਆ ਪਿਛਲੇ ਸਾਲ ਹੋਲੇ ਮਹੱਲੇ ਤੇ ਕੀ ਹੋਇਆ ਪਤਾ ਨਾ? ਇਹਨਾਂ ਹੁੱਲੜਬਾਜ਼ਾਂ ਨੇ ਇੱਕ ਮਾਂ ਦਾ ਪੁੱਤ ਮਾਰਤਾ। ਸਾਰੀ ਦੁਨੀਆ 'ਚ ਹੋਲੇ ਮਹੱਲੇ ਦਾ ਲੋਕਾਂ ਦੇ ਦਿਲਾਂ 'ਚ ਕੀ ਅਕਸ ਬਣਿਆ ਹੋਊ ਪੁੱਤ? ਸਾਡੇ ਗੁਰੂ ਨੇ ਤਾਂ ਹੋਲੇ ਮਹੱਲੇ ਤੇ ਵੈਰੀਆਂ ਨਾਲ ਲੜਨ ਦੇ ਕੌਤਕ ਸਿਖਾਏ ਸੀ ਤੇ ਅਸੀਂ ਇਹ ਸਭ ਆਪਣਿਆਂ ਤੇ ਹੀ ਵਰਤੀ ਜਾ ਰਹੇ ਹਾਂ। ਮੈਂ ਇਹ ਨਹੀਂ ਕਹਿੰਦੀ ਪੁੱਤ ਟਰੈਕਟਰ ਟਰਾਲੀਆਂ ਲੈ ਕੇ ਨਾ ਜਾਓ, ਜਾਓ, ਸਜਾ ਕੇ ਲੈ ਕੇ ਜਾਓ, ਪਰ ਮਰਿਆਦਾ ਤੇ ਅਨੁਸ਼ਾਸਨ ਦੇ ਵਿੱਚ, ਜਿੱਦਾਂ ਫੌਜ ਜਾਂਦੀ ਹੈ, ਖਾਲਸੇ ਦੀ ਫੌਜ।